ਆਪਣਾ ਨਾਮ ਦੱਸੋ ਜੀ।
ਹਾਂਜੀ, ਚੰਦਰ ਸਿੰਘ ਰੋਮੀ।
ਸਰ, ਅੱਜ ਕੱਲ੍ਹ ਪਾਰਟੀ ਕਾਫੀ ਤੁਹਾਡੀ ਕਾਫੀ ਚਰਚਾ ਹੋ ਰਹੀ ਹੈ ਵੀ ਕਾਫੀ ਕੰਮ ਕਰ ਰਹੀ ਹੈ, ਕਾਫੀ ਕਰ ਰਹੀ ਹੈ ਕੁਛ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਅੱਜ ਹਰ ਇੱਕ ਰਾਜਪੁਰਾ ਹਲਕਾ ਜਿਹੜਾ ਵਿਕਾਸ ਦੀਆਂ ਬੁਲੰਦੀਆਂ ਨੂੰ ਛੂਹ ਰਿਹਾ ਹੈਗਾ। ਸਥਾਨਕ ਐਮਐਲਏ ਸਾਹਿਬ ਆਪ ਹੈਡਕ ਲੈ ਕੇ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਵੀ ਦੇਖੋ, ਵੱਡੇ ਵੱਡੇ ਪ੍ਰੋਜੈਕਟ ਸ਼ਹਿਰ ਦੇ ਵਿੱਚ ਆ ਗਏ ਹੈ ਔਰ ਪਿੰਡਾਂ ਦੇ ਵਿੱਚ ਡਿਵੈਲਪਮੈਂਟ ਜਿਹੜੀ ਹੈਗੀ ਹੈ, ਬੜੀ ਸਿਖਰਾਂ 'ਤੇ ਪਹੁੰਚੀ ਹੋਈ ਹੈ।
ਕਿੰਨਾ ਕੰਮ ਹੋ ਰਿਹਾ?
ਪਿੰਡਾਂ 'ਤੇ, ਹਰ ਪਿੰਡ ਦੇ ਵਿੱਚ ਕਿਤੇ ਪਾਈਪਲਾਈਨ ਪੈ ਰਹੀ ਹੈ, ਕਿਤੇ ਸੜਕਾਂ ਬਣ ਰਹੀਆਂ, ਕਿਤੇ ਗਲੀਆਂ ਬਣ ਰਹੀਆਂ, ਕਿਤੇ ਨਾਲੀਆਂ ਬਣ ਰਹੀਆਂ ਹੈਗੀਆਂ। ਹਰ ਵਾਰਡ ਦੇ ਵਿੱਚ ਡਿਵੈਲਪਮੈਂਟ ਹੋ ਰਹੀ ਹੈਗੀ।
ਅੱਜ ਕੱਲ੍ਹ ਪਾਰਟੀ ਕਾਫੀ ਚਰਚਾ ਹੋ ਰਹੀ ਹੈ ਇੱਕ ਦੂਜੇ ਦੇ, ਕੀ ਕਹਿਣਾ ਚਾਹੁੰਦੇ ਹੋ ਉਹਦੇ ਬਾਰੇ?
ਨਹੀਂ ਪਟੇਰਾ ਸਾਹਿਬ, ਚਲੋ ਪਾਰਟੀ ਦੀ ਕੋਈ ਐਡੀ ਗੱਲ ਨਹੀਂ ਹੈਗੀ, ਪਰ ਚਾਹੇ ਕੋਈ ਵੀ ਆਗੂ ਹੈ, ਚਾਹੇ ਕਿੰਨੇ ਵੀ ਪੁਰਾਣੇ ਹੋਣ, ਇਹ ਪਾਰਟੀ ਦੇ ਜ਼ਾਬਤੇ ਦੇ ਵਿੱਚ ਬੈਠ ਕੇ ਗੱਲ ਕਰਨੀ ਚਾਹੀਦੀ ਹੈ। ਆਪਾਂ ਪਾਰਟੀ ਦੇ ਜ਼ਾਬਤੇ ਦੀ ਉਲੰਘਣਾ ਕਰਾਂਗੇ, ਕਿਸੇ 'ਤੇ ਬੇਬੁਨਿਆਦ ਦੋਸ਼ ਲਾਵਾਂਗੇ, ਇਹ ਤਾਂ ਫਿਰ ਵਿਰੋਧੀ ਪਾਰਟੀਆਂ ਨੂੰ ਮੌਕਾ ਮਿਲੇਗਾ ਹੀ ਮਿਲੇਗਾ ਨਾ। ਇਸ ਕਰਕੇ ਜੇ ਕੋਈ ਗੱਲ ਵੀ ਹੈਗੀ ਆ, ਮੇਰੇ ਖਿਆਲ ਦੇ ਵਿੱਚ ਪਾਰਟੀ ਆਗੂ ਸਾਡੇ ਸਾਰੇ ਹੀ ਸਤਿਕਾਰਯੋਗ ਨੇ, ਬੈਠ ਕੇ ਇੱਕ ਪਲੇਟਫਾਰਮ 'ਤੇ ਗੱਲ ਕਰ ਲੈਣੀ ਚਾਹੀਦੀ ਹੈ। ਐਵੇਂ ਕਿਸੇ 'ਤੇ ਬਗੈਰ ਦੂਸ਼ਣਬਾਜ਼ੀ ਨਹੀਂ ਕਰਨੀ ਚਾਹੀਦੀ ਹੈਗੀ, ਕਿਉਂਕਿ ਕੱਲ੍ਹ ਨੂੰ ਫਿਰ ਅਸੀਂ ਪਿੰਡਾਂ ਦੇ ਵਿੱਚ ਜਾਣਾ, ਫਿਰ ਅਗਰ ਪਿੰਡਾਂ ਦੇ ਲੋਕਾਂ ਨੇ ਸਵਾਲ ਖੜ੍ਹੇ ਕਰਨੇ ਸ਼ੁਰੂ ਕਰਤੇ ਕਿ ਤੁਸੀਂ ਕੱਲ੍ਹ ਇਹ ਗੱਲ ਕਹਿੰਦੇ ਸੀਗੇ, ਅਸੀਂ ਤਾਂ ਤੁਹਾਨੂੰ ਕਿਵੇਂ ਵੋਟ ਦਵਾਂਗੇ, ਇਹਦੇ ਨਾਲ ਪਾਰਟੀ ਦਾ ਜਿਹੜਾ ਗ੍ਰਾਫ ਹੈਗਾ ਉਹ ਡਾਊਨ ਮੋਰਾਲ ਵੱਲ ਜਾਂਦਾ ਹੈਗਾ। ਇੱਦਾਂ ਦੇ ਬੇਬੁਨਿਆਦ ਦੋਸ਼ ਜਿਹੜੇ ਇੱਕ ਦੂਜੇ 'ਤੇ ਨਹੀਂ ਲਾਉਣੇ ਚਾਹੀਦੇ।
ਜਿਹੜੇ ਹੁਣ 2-3 ਦਿਨ ਹੋ ਗਏ ਚਰਚਾ ਚੱਲ ਰਹੀ ਸੀ ਮੰਡੀ ਦੇ ਵਿੱਚ ਤੇ ਮੈਡਮ ਦੇ ਵਿੱਚ, ਕੀ ਕਹਿਣਾ ਚਾਹੁੰਦੇ ਹੋ ਬਾਰੇ?
ਇਹ ਵੀ ਦੇਖੋ, ਉਸੇ ਚੀਜ਼ ਜਦੋਂ ਆਪਾਂ ਕਿਸੇ 'ਤੇ ਗਲਤ ਦੋਸ਼ਣ ਲਾਵਾਂਗੇ ਤੇ ਫਿਰ ਇਹਦਾ ਅੰਜਾਮ ਵੀ ਇਹੋ ਜਿਹਾ ਹੀ ਹੁੰਦਾ ਹੈ। ਚੇਅਰਮੈਨ ਸਾਹਿਬ ਨੇ ਵੀ ਉਸ ਟਾਈਮ ਸੰਜਮ 'ਤੇ ਕੰਮ ਲੈਣਾ ਚਾਹੀਦਾ ਸੀਗਾ। ਕਿਸੇ ਨੂੰ ਬਗੈਰ ਪ੍ਰੂਫਾਂ 'ਤੇ ਆਪਾਂ ਚੋਰ ਕਹਿ ਦਈਏ, ਕੋਈ ਖਵਾ ਦੇਗਾ? ਇਹ ਗੱਲ ਨਹੀਂ ਹੋਇਆ ਕਰਦੀ। ਚਲੋ ਠੀਕ ਹੈ, ਉਹਨਾਂ ਨੂੰ ਸੰਜਮ ਤੋਂ ਕੰਮ ਲੈ ਕੇ ਜੇ ਕੋਈ ਇੱਦਾਂ ਦੀ ਗੱਲ ਵੀ ਸੀ ਤਾਂ ਉਹ ਬੈਠ ਕੇ ਨਿਬੇੜਨੀ ਚਾਹੀਦੀ, ਨਾ ਕਿ ਪਬਲਿਕਲੀ ਦੇ ਤੌਰ 'ਤੇ ਕਿਸੇ ਪਰ ਦੂਸ਼ਣਬਾਜ਼ੀ ਆਪਾਂ ਕਰੀਏ।
ਨਹੀਂ, ਤੁਸੀਂ ਕਹਿ ਰਹੇ ਚੋਰ ਕਿਹਾ, ਉਹ ਕਹਿੰਦੇ ਅਸੀਂ ਤਾਂ ਕਿਹਾ ਨਹੀਂ ਚੋਰ, ਉਹਨਾਂ ਨੇ ਧੱਕੇ ਮੁੱਕੀ ਕਰੀ ਹੈ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਨਹੀਂ, ਇਹ ਤਾਂ ਕਿਸੇ ਦੀ ਕੋਈ ਗੱਲ ਨਹੀਂ ਹੋਈ ਹੈਗੀ। ਜੇ ਕੋਈ ਗੱਲ ਹੋਈ ਹੈਗੀ ਉੱਥੇ ਵੀ ਤਾਂ ਹੀ ਗੱਲ ਇਸ਼ੂ ਹੋਇਆ ਨਾ ਖੜ੍ਹਾ, ਬਗੈਰ ਕਹੇ ਤੇ ਤਾਂ ਇਸ਼ੂ ਖੜ੍ਹਾ ਨਹੀਂ ਹੁੰਦਾ ਹੈਗਾ, ਠੀਕ ਹੈ ਨਾ। ਮੰਨ ਲਾ ਵੀ ਜੇ ਕੋਈ, ਦੇਖੋ, ਇਹ ਤਾਂ ਰੀਅਲਟੀ ਗੱਲ ਹੈ ਕਿ ਜਿਹੜੇ ਉੱਥੇ ਖੜ੍ਹੇ ਆ, ਸੁਭਾਵਿਕ ਹੀ ਹੈਗਾ। ਆਪਾਂ ਉੱਥੇ ਕਿਸੇ ਦੇ ਪਬਲਿਕਲੀ ਦੇ ਵਿੱਚ ਕਿਸੇ ਨੂੰ ਕਹਿ ਦਈਏ ਵੀ ਤੂੰ ਇੱਦਾਂ ਦਾ ਬੰਦਾ ਹੈਗਾ ਔਰ ਬਗੈਰ ਸਬੂਤਾਂ ਦੇ ਆਧਾਰ 'ਤੇ, ਤਾਂ ਮੇਰੇ ਖਿਆਲ ਦੇ ਵਿੱਚ ਉਹਦਾ ਅੰਜਾਮ ਤਾਂ ਫਿਰ ਇਹੀ ਹੋਏਗਾ। ਇਸ ਲਈ ਸੰਜਮ 'ਤੇ ਕੰਮ ਸਾਰੇ ਲੀਡਰ ਸਾਹਿਬਾਨਾਂ ਨੂੰ ਸੰਜਮ 'ਤੇ ਕੰਮ ਲੈਣਾ ਚਾਹੀਦਾ, ਪਾਰਟੀਆਂ ਨੂੰ ਬੁਲੰਦੀਆਂ ਵੱਲ ਲੈ ਕੇ ਜਾਣਾ ਚਾਹੀਦਾ। ਜੇ ਕੋਈ ਗੱਲਬਾਤ ਵੀ ਹੈਗੀ ਹੈ, ਕਿਤੇ ਪਲੇਟਫਾਰਮ 'ਤੇ ਬੈਠ ਕੇ ਗੱਲ ਕਰ ਲੈਣੀ ਚਾਹੀਦੀ ਹੈ।
ਪਾਰਟੀ ਬਾਰੇ ਕੀ ਕੀ ਤੁਹਾਡੀ ਸੋਚ ਹੈ ਅੱਗੇ ਹੁਣ?
ਦੇਖੋ, ਸਾਡੀ ਤਾਂ ਇਹੀ ਥੀਮ ਹੈਗਾ ਵੀ ਪਾਰਟੀ ਅੱਜ ਹਾਲਾਤ ਇਹ ਹੋਏ ਹੋਏ ਆ, ਲੋਕ ਇੱਕੋ ਇੱਕ ਚੀਜ਼ ਜਿਹੜੀ ਹੈਗੀ ਆ ਆਮ ਆਦਮੀ ਪਾਰਟੀ ਵਿੱਚ ਦੇਖੀ ਸੀਗੀ ਉਹਨਾਂ ਨੇ ਔਰ ਦੇਖ ਰਹੇ ਆ। ਅੱਜ ਜਿਸ ਤਰ੍ਹਾਂ ਮੈਂ ਹੋਰ ਹਲਕੇ ਦੀ ਤਾਂ ਗੱਲ ਨਹੀਂ ਕਰਦਾ, ਰਾਜਪੁਰੇ ਦੇ ਹਲਕੇ ਦੀ ਗੱਲ ਕਰਦਾ ਮੈਂ। ਰਾਜਪੁਰਾ ਹਲਕਾ ਐਡੀਆਂ ਵਿਕਾਸ ਦੀਆਂ ਬੁਲੰਦੀਆਂ ਛੂਹ ਰਿਹਾ ਹੈਗਾ ਕਿ ਵਿਰੋਧੀਆਂ ਕੋਲ ਕੋਈ ਸ਼ਬਦ ਹੀ ਨਹੀਂ ਹੈਗਾ ਕੁਛ ਕਹਿਣੇ ਦਾ। ਅਗਰ ਜੇ ਆਪਣੇ ਹੀ ਬੰਦੇ ਆਪਾਂ ਆਪਸ ਵਿੱਚ ਹੀ ਉਲਝ ਕੇ ਉਹਨਾਂ ਦੇ ਮੂੰਹ ਵਿੱਚ ਕੋਈ ਵਰਡ ਪਾਵਾਂਗੇ ਨਾ, ਫਿਰ ਤਾਂ ਸੁਭਾਵਿਕ ਹੈ ਕਿ ਪਾਰਟੀ ਦਾ ਗ੍ਰਾਫ ਜਿਹੜਾ ਹੈਗਾ ਡਾਊਨਫਾਲ ਜਾਣਾ ਹੀ ਹੈਗਾ। ਪਰ ਲੇਕਿਨ ਅੱਜ ਹਰ ਇੱਕ ਲੋਕ ਸੰਤੁਸ਼ਟ ਹੈ ਅਤੇ ਸਾਰਾ ਸਿਸਟਮ ਪਾਰਦਰਸ਼ੀ ਚੱਲ ਰਿਹਾ ਅਤੇ ਵਿਕਾਸ ਦੀਆਂ ਬੁਲੰਦੀਆਂ ਹਲਕਾ ਜਿਹੜਾ ਹੈਗਾ ਉਹ ਛੂਹ ਰਿਹਾ ਹੈਗਾ। ਔਰ ਤੁਹਾਡੇ ਮਾਧਿਅਮ ਦੇ ਰਾਹੀਂ ਮੈਂ ਇੱਕ ਬੇਨਤੀ ਵੀ ਕਰਨਾ ਚਾਹੁੰਦਾ ਕਿ ਚਾਹੇ ਕਿਸੇ ਵੀ ਪਾਰਟੀਆਂ ਦੀਆਂ ਸਰਕਾਰਾਂ ਆਈਆਂ ਹੈਗੀਆਂ, ਪਰ ਰਾਜਪੁਰਾ ਹਲਕੇ ਨੂੰ ਕਦੇ ਵੀ ਵਜ਼ੀਰੀ ਜਿਹੜੀ ਹੈਗੀ ਆ ਉਹ ਨਹੀਂ ਮਿਲੀ ਹੈਗੀ। ਆਪਾਂ ਇਹ ਚਾਹੁੰਦੇ ਹੈਗੇ ਆ ਕਿ ਰਾਜਪੁਰਾ ਹਲਕੇ ਨੂੰ ਕੋਈ ਵਜ਼ਾਰਤ ਦੇ ਵਿੱਚ ਅੱਛੀ ਥਾਂ ਮਿਲੇ, ਤਾਂ ਜੋ ਵਜ਼ਾਰਤ ਦਾ ਹਲਕਾ ਹੈਗਾ ਜਿਹੜਾ ਉਹ ਵੀ ਡਿਵੈਲਪਮੈਂਟ ਦੀਆਂ ਹੋਰ ਵੀ ਜਿਹੜੀਆਂ ਵੱਧ ਜਿਹੜੀਆਂ ਹੈਗੀਆਂ ਉਹ ਸਹੂਲਤਾਂ ਦਾ ਆਨੰਦ ਮਾਣੇ ਔਰ ਆਪਣਾ ਭਾਗੀਦਾਰੀ ਮਹਿਸੂਸ ਕਰੇ ਰਾਜਪੁਰਾ ਹਲਕਾ ਕਿ ਸਾਡੀ ਵੀ ਵਜ਼ਾਰਤ ਦੇ ਵਿੱਚ ਥਾਂ ਹੈਗੀ ਹੈ।
ਤੁਸੀਂ ਪਿੰਡ ਵਾਲਿਆਂ ਨੂੰ ਤੇ ਸ਼ਹਿਰ ਵਾਸੀਆਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਪਿੰਡ ਵਾਸੀਆਂ ਨੂੰ ਇਹ ਕਹਿੰਦੇ, ਸਰਕਾਰ ਦਾ ਸਾਥ ਦਿਓ। ਜਿੱਕਣਾ ਡਿਵੈਲਪਮੈਂਟ ਦੇ ਕੰਮ ਹੋ ਰਹੀ ਹੈ, ਜਿੱਕਣਾ ਸਭ ਕੁਛ ਪ੍ਰਸ਼ਾਸਕ ਹੈਂਡ ਫਰੀ ਹੈਗਾ ਔਰ ਪਾਰਦਰਸ਼ੀ ਕੰਮ ਹੋ ਰਿਹਾ ਹੈਗਾ, ਉਹਦਾ ਵੱਧ ਚੜ੍ਹ ਕੇ ਸਹਿਯੋਗ ਦਿਓ ਅਤੇ ਆਪਣਾ ਵਿਕਾਸ ਦੇ ਕੰਮ ਕਰਾਓ।